ਤਰਨ ਤਾਰਨ ਤੋਂ ਇਸ ਵੇਲੇ ਦੀ ਇੱਕ ਵੱਡਾ ਅਪਡੇਟ ਤੇ ਖਬਰ ਆ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵੱਡਾ ਉਪਰਾਲਾ ਆਇਆ ਹੈ। ਪਾਵਨ ਸਰੂਪ ਲਿਆਂਦੇ ਗਏ ਨੇ। ਤਰਨ ਤਾਰਨ ਦੇ ਪਿੰਡ ਨੌਸ਼ਹਿਰਾ ਢਾਲਾ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲਿਆਂਦੇ ਗਏ ਨੇ। ਬਾਰਡਰ ਦੇ ਬਿਲਕੁਲ ਪਿੰਡਾਂ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ, ਉਥੋਂ ਸਰੂਪ ਸਤਕਾਰ ਸਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਪਿੱਛੇ ਲਿਆਈ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜੰਗ ਅਤੇ ਗੋਲੀਆਂ ਦੋ ਮੁਲਕਾਂ 'ਚ ਚੱਲ ਰਹੀਆਂ ਨੇ। ਤਰਨ ਤਾਰਨ ਦੇ ਪਿੰਡ ਨੌਸ਼ਹਿਰਾ ਢਾਲਾ ਤੋਂ ਵੱਡੀ ਖਬਰ ਆ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਨੇ ਉਪਰਾਲਾ ਕੀਤਾ ਹੈ। ਗੁਰੂ ਗ੍ਰੰਥ ਸਾਹਿਬ ਦੇ ਪਾਵਨ ਮੁਕੱਦਸ ਸਰੂਪ ਉਹ ਸਤਕਾਰ ਸਹਿਤ ਵਾਪਸ ਲਿਆਂਦੇ ਨੇ। SGPC ਵੱਡੀ ਗਿਣਤੀ ਦੇ ਵਿੱਚ ਉਪਰਾਲੇ ਕਰ ਰਹੀ ਹੈ। ਤਰਨ ਤਾਰਨ ਤੋਂ ਗਰਾਊਂਡ ਜ਼ੀਰੋ ਤੋਂ ਪਰਮ ਔਲਖ ਰਿਪੋਰਟ ਕਰ ਰਹੇ ਨੇ। ਕੀ ਕੁਝ ਜਾਣਕਾਰੀ ਹੈ ਪਰਮ, ਓਵਰ ਟੂ you.
ਦੇਖੋ, ਦੋਵਾਂ ਦੇਸ਼ਾਂ ਵਿਚਾਲੇ ਜਿਹੜਾ ਤਣਾਅ ਚੱਲ ਰਿਹਾ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ, ਖਾਸ ਕਰਕੇ ਸਾਡੀ ਨਜ਼ਰ ਜਿਹੜੀ ਹੈ ਉਹ ਸਰਹੱਦੀ ਪਿੰਡਾਂ ਦੇ ਉੱਤੇ ਹੈ। ਇਹ ਅਸੀਂ ਨੌਸ਼ਹਿਰਾ ਢਾਲਾ ਪਿੰਡ ਜਿਹੜਾ ਸੀਗਾ ਪਹਿਲੋਂ ਉੱਥੇ ਸੀਗੇ ਅਸੀਂ, ਉਸ ਤੋਂ ਬਾਅਦ ਅਸੀਂ ਤਰਨਤਾਰਨ ਦਾ ਪਿੰਡ ਇਹ ਹਵੇਲੀਆਂ ਹੈ। ਹਵੇਲੀਆਂ ਪਹੁੰਚਣ ਦਾ ਜ਼ੀ ਮੀਡੀਆ ਦੀ ਟੀਮ ਦਾ ਮਕਸਦ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਕਿ ਜਿਹੜੇ ਬਾਰਡਰ ਦੇ ਲਾਗੇ ਪਿੰਡ ਨੇ, ਉਹਨਾਂ ਦੇ ਜਿਹੜੇ ਗੁਰੂ ਘਰ ਨੇ, ਉੱਥੋਂ ਮਹਾਰਾਜ ਜੀ ਦੇ ਸਰੂਪ ਲਿਆ ਕੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ, ਯਾਨੀ ਕਿ ਅੰਮ੍ਰਿਤਸਰ ਦੇ ਗੁਰੂ ਘਰਾਂ ਦੇ ਵਿੱਚ ਰੱਖੇ ਜਾ ਰਹੇ ਹਨ। ਅਸੀਂ ਇਸ ਮੌਕੇ ਦੇ ਉੱਤੇ ਹਵੇਲੀਆਂ ਪਿੰਡ ਦੇ ਗੁਰੂ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਸ੍ਰੀ ਗੁਰੂ ਮਹਾਰਾਜ ਜੀ ਦੇ ਸਰੂਪ ਇਸ ਗੁਰੂ ਘਰ ਚੋਂ ਜਿਹੜੇ ਹੈ ਉਹ ਲੈ ਕੇ ਜਾਏ ਜਾ ਰਹੇ ਨੇ। ਵੱਡੀਆਂ ਬੱਸਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਲੈ ਕੇ ਪਹੁੰਚੀ ਹੈ। ਮੈਨੇਜਰ ਪਹੁੰਚੇ ਹੋਏ ਨੇ, ਸਕੱਤਰ ਸਾਹਿਬ ਪਹੁੰਚੇ ਹੋਏ ਨੇ। ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਗੁਰਦੁਆਰਾ ਜਿਹੜਾ ਹੈ ਇਹ ਹਵੇਲੀਆਂ ਪਿੰਡ ਦਾ ਗੁਰੂ ਘਰ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੇ ਪੱਧਰ ਦੇ ਉੱਤੇ ਅੱਜ ਜਿਹੜਾ ਹੈ ਇਹ ਤੁਸੀਂ ਦੇਖੋ ਕਿ ਕਿਵੇਂ ਸਮਾਨ ਜਿਹੜਾ ਗੁਰੂ ਮਹਾਰਾਜ ਦੀ ਸਵਾਰੀ ਦਾ ਜਿਹੜਾ ਸਮਾਨ ਹੈ ਉਹ ਵੀ ਬੰਨਿਆ ਜਾ ਰਿਹਾ ਹੈ। ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅੱਜ ਅੰਮ੍ਰਿਤਸਰ ਤੋਂ ਬਾਅਦ ਪਹਿਲਾਂ ਅੰਮ੍ਰਿਤਸਰ ਦਾ ਪਿੰਡ ਸੀਗਾ ਨੌਸ਼ਹਿਰਾ ਢਾਲਾ, ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਮੈਨੇਜਰ ਸਾਹਿਬ ਇੱਥੇ ਮੌਜੂਦ ਨੇ, ਤਾਂ ਇੱਥੇ ਸੇਵਾਦਾਰ ਮੌਜੂਦ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਮੈਨੇਜਰ ਸਾਹਿਬ, ਅੱਜ ਤੁਸੀਂ ਪਹੁੰਚੇ ਹੋ ਇੱਥੇ, ਗੁਰੂ ਮਹਾਰਾਜ ਜੀ ਦੇ ਸਰੂਪ ਸੁਰੱਖਿਅਤ ਅਤੇ ਸਤਿਕਾਰ ਸਹਿਤ ਤੁਸੀਂ ਲੈ ਕੇ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਜਿਹੜਾ ਵਾ ਸਾਨੂੰ ਆਦੇਸ਼ ਦਿੱਤੇ ਸੀ ਵੀ ਗੁਰੂ ਮਹਾਰਾਜ ਜੀ ਦੇ ਪਾਵਨ ਸਰੂਪ ਜੋ ਸਰਹੱਦ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਸੁਸ਼ੋਭਿਤ ਆ, ਉਹਨਾਂ ਨੂੰ ਸੁਰੱਖਿਅਤ ਜਗ੍ਹਾਵਾਂ ਤੇ ਲੈ ਕੇ ਜਾਣ ਲਈ ਜਿਹੜਾ ਵਾ ਉਹ ਅਸੀਂ ਵਿਸ਼ੇਸ਼ ਬੱਸ ਲੈ ਕੇ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਕਮੇਟੀ ਦੀ ਅਸੀਂ ਬਿਲਕੁਲ ਬਾਰਡਰ ਦੇ ਹਵੇਲੀਆਂ ਪਿੰਡ ਆ ਬਿਲਕੁਲ ਬਾਰਡਰ ਦੇ ਉੱਪਰ, ਉੱਥੋਂ ਜਿਹੜੇ ਮਹਾਰਾਜ ਦੇ ਪਾਵਨ ਸਰੂਪ, ਤਿੰਨ ਪਾਵਨ ਸਰੂਪ ਆ, ਤੇ ਸੈਂਚੀਆਂ ਸਾਹਿਬ ਆ, ਗੁੜਕੇ ਸਾਹਿਬ ਆ, ਜਿਹੜਾ ਹਾਂ ਛੋਟੀਆਂ ਪੋਥੀਆਂ ਸਾਹਿਬ ਆ, ਉਹ ਸਾਰੇ ਸਤਿਕਾਰ ਸਹਿਤ ਜਿਹੜਾ ਅਸੀਂ ਸਤਲਾਣੀ ਸਾਹਿਬ ਗੁਰਦੁਆਰਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੇ ਉੱਥੇ ਲੈ ਕੇ ਜਾ ਰਹੇ ਹਾਂ।
ਛੋਟੀਆਂ ਪੋਥੀਆਂ ਵੀ ਹੋਣੀਆਂ। ਹੂੰ ਹੂੰ ਜੀ ਜੀ। ਮੈਨੇਜਰ ਸਾਹਿਬ, ਇੱਕ ਗੱਲ ਹੋਰ ਦੱਸਿਓ ਕਿ ਇਹ ਜਿਹੜੇ ਪਾਵਨ ਸਰੂਪ ਹੈ ਇੱਥੇ, ਕਿਉਂਕਿ ਕਈ ਵਾਰ ਪਿੰਡਾਂ ਦੀਆਂ ਕਮੇਟੀਆਂ ਹੁੰਦੀਆਂ ਨੇ, ਉਹਨਾਂ ਨਾਲ ਤੁਹਾਡੀ ਮੀਟਿੰਗ ਹੋਈ ਹੈ ਕਿ ਇੱਥੋਂ ਇਹ ਪਾਵਨ ਸਰੂਪ ਜਿਹੜੇ?
ਬਿਲਕੁਲ ਜੀ, ਬਿਲਕੁਲ ਜੀ, ਆ ਪਿੰਡ ਵਾਲੇ ਨਾਲ ਆ, ਵੇਖੋ ਖੜੇ ਸਾਰੇ ਪਿੰਡ ਵਾਸੀ ਆ, ਉਹਨਾਂ ਦੇ ਸੰਯੋਗ ਉਹਨਾਂ ਹੀ ਤੇ ਕਿਹਾ ਵਾ, ਉਹਨਾਂ ਹੀ ਬੁਲਾਇਆ ਵਾ ਜੀ, ਸੇਵਾ ਸੰਭਾਲ ਕਰਕੇ ਪ੍ਰੋਪਰ ਅਸੀਂ ਲੈ ਕੇ ਜਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ, ਉਹਨਾਂ ਬੁਲਾਇਆ ਵਾ। ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਤਿਆਰੀ ਪੂਰੀ ਵਿੱਢ ਦਿੱਤੀ ਗਈ ਹੈ ਤੇ ਸਵਰੂਪ ਜਿਹੜੇ ਨੇ ਮਹਾਰਾਜ ਜੀ ਦੇ ਸਵਰੂਪ ਜਿਹੜੇ ਹੈ, ਵੱਡੀ ਗੱਲ ਹੈ ਕਿ ਜਿਨ੍ਹਾਂ ਨੇ ਕੁਝ ਪੋਥੀਆਂ ਲੈਣੀਆਂ ਨੇ ਪਾਠ ਕਰਨ ਵਾਸਤੇ ਜਾਂ ਛੋਟੇ ਗੁਟਕਾ ਸਾਹਿਬ ਲੈਣੇ ਹਨ, ਉਹ ਸੰਗਤਾਂ ਵੀ ਇੱਥੇ ਪਹੁੰਚੀਆਂ ਨੇ, ਪਿੰਡ ਦੀਆਂ ਸੰਗਤਾਂ ਨੇ। ਗੱਲਬਾਤ ਅਸੀਂ ਕਰ ਰਹੇ ਹਾਂ। ਮਾਤਾ ਜੀ, ਕੀ ਨਾਮ ਹੈ ਜੀ?
ਜਸਪ੍ਰੀਤ ਕੌਰ ਨਾਮ, ਬਾਬਾ ਜੀ ਦੇ ਘਰੋਂ ਆ ਮੈਂ।
ਅੱਛਾ ਜੀ, ਮਾਤਾ ਜੀ ਅੱਜ ਸਵਰੂਪ ਲੈਣ ਵਾਸਤੇ ਪਹੁੰਚੇ ਨੇ, ਸਤਿਕਾਰ ਸਹਿਤ ਲੈ ਕੇ ਜਾ ਰਹੇ ਨੇ, ਜਿਵੇਂ ਦੋਵਾਂ ਦੇਸ਼ਾਂ ਦੇ ਵਿੱਚ ਮਾਹੌਲ ਤਣਾਅਪੂਰਨ ਹੈ, ਕੀ ਕਹਿਣਾ ਚਾਹੁੰਦੇ ਹੋ?
ਗ੍ਰੰਥੀ ਸਾਹਿਬ। ਹਾਂਜੀ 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 ਹਾਂਜੀ। ਇਹ ਤੇ ਵੈਸੇ ਤਾਂ ਵਧੀਆ ਗੱਲ ਆ, ਤੇ ਸੇਫਟੀ ਵਾਸਤੇ ਹੀ ਲੈ ਕੇ ਚੱਲੇ ਨੇ ਵੀ। ਬਾਕੀ ਇਹ ਆ ਵੀ ਚਲੋ ਸੰਗਤਾਂ ਨੂੰ ਮਹਾਰਾਜ ਪਰਮਾਤਮਾ ਚੜ੍ਹਦੀ ਕਲਾ ਕਰੇ।
ਹੂੰ ਹੂੰ ਜੀ
ਹਾਂਜੀ ਹਾਂਜੀ। ਤੇ ਜਿਹੜੀਆਂ ਜਾਣਾ ਔਖਾ ਵੀ ਏ, ਪਿੰਡਾਂ 'ਚ ਜਾਣਾ ਔਖਾ ਆ, ਘਰਾਂ ਦੇ ਵਿੱਚੋਂ ਵੀ ਘਰ ਵੀ ਛੱਡ ਕੇ ਨਹੀਂ ਜਾ ਸਕਦੇ।
ਹੂੰ ਹੂੰ। ਇਹ ਪਿੰਡ ਦਾ ਨਾਮ ਕੀ ਹੈ ਸਰਹੱਦੀ ਪਿੰਡ?
ਹਵੇਲੀਆਂ, ਹਵੇਲੀਆਂ, ਹਾਂਜੀ, ਹਵੇਲੀਆਂ, ਹਾਂਜੀ ਹਾਂਜੀ।
ਤਰਨਤਾਰਨ ਦੇ ਵਿੱਚ ਪੈਂਦਾ ਤੁਹਾਡੀ ਮਤਲਬ ਪਿੰਡ ਵਾਲਿਆਂ ਦੀ ਪਹਿਲਾਂ ਸਹਿਮਤੀ ਹੋ ਗਈ ਸੀਗੀ ਸ਼੍ਰੋਮਣੀ ਕਮੇਟੀ ਦੇ ਨਾਲ?
ਇਹ ਜ਼ਿਲ੍ਹਾ ਹਾਂਜੀ। ਨਹੀਂ ਨਹੀਂ, ਮੀਟਿੰਗ ਤੇ ਨਹੀਂ ਹੋਈ, ਉਹਨਾਂ ਨੇ ਪ੍ਰਧਾਨ ਸਾਹਿਬ ਨੇ ਕਿਹਾ।
ਮੀਟਿੰਗ ਹੋਈ ਪਹਿਲਾਂ ਤੁਹਾਡੀ? ਜੀ ਜੀ ਜੀ,
ਹਾਂਜੀ, ਪ੍ਰਧਾਨ ਸਾਹਿਬ ਦੀ। ਫਿਰ ਅਸੀਂ ਗ੍ਰੰਥੀ ਸਾਹਿਬ ਆ, ਸਾਨੂੰ ਮੰਨਣਾ।
ਠੀਕ ਹੈ, ਠੀਕ ਹੈ, ਗ੍ਰੰਥੀ ਸਾਹਿਬ ਨੇ, ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਇੱਧਰ ਮਾਤਾ ਜੀ, ਮਾਤਾ ਜੀ ਕੀ ਨਾਮ ਹੈ? ਤੁਸੀਂ ਪੋਥੀਆਂ ਸਾਹਿਬ ਜਿਹੜੇ ਤੁਹਾਨੂੰ ਚਾਹੀਦੇ ਸੀਗੇ ਤੁਸੀਂ ਲੈ ਲਏ ਨੇ ਪਾਠ ਕਰਨ?
ਹਾਂਜੀ ਹਾਂਜੀ, ਅਸੀਂ ਪੋਥੀਆਂ ਸਾਹਿਬ ਲੈ ਲਏ। ਅਸੀਂ ਘਰਾਂ ਵਿੱਚ ਸਹਿਜ ਪਾਠ ਰੱਖੇ ਹੋਏ ਆ ਤੇ ਪਹਿਲਾ ਭਾਗ ਤੋਂ ਜਿੱਦਾਂ ਅਸੀਂ ਕਰ ਰਹੇ ਹਾਂ, ਫਿਰ ਇਹ ਤਿੰਨ ਭਾਗ ਅਸੀਂ ਰੱਖ ਲਏ ਆ।
ਠੀਕ ਹੈ ਜੀ। ਹੂੰ ਹੂੰ
ਬਾਕੀ ਉਹ ਸ਼੍ਰੋਮਣੀ ਕਮੇਟੀ ਵਾਲੇ ਵਾਹਿਗੁਰੂ ਦੀਆਂ ਬੀੜਾਂ।
ਜੀ ਜੀ ਜੀ, ਮਤਲਬ ਵਧੀਆ ਵਧੀਆ ਉਪਰਾਲਾ ਹੈ ਤੁਸੀਂ ਮੰਨ।
ਵਧੀਆ ਉਪਰਾਲਾ ਹੈ ਜੀ। ਆਪਾਂ ਗੁਰੂ ਦੀ ਰਾਖੀ ਨਹੀਂ ਕਰ ਸਕਦੇ, ਠੀਕ ਹੈ ਨਾ? ਕੁਝ ਵੀ ਹਾਲਾਤ ਮਾੜੇ ਨੇ, ਕੁਝ ਵੀ ਹੋ ਸਕਦਾ ਆ।
ਬਿਲਕੁਲ ਬਿਲਕੁਲ। ਹੂੰ ਜੀ।
ਫਿਰ ਆਪਣਾ ਆਪ ਬਚਾ ਕੇ ਭੱਜਾਂਗੇ ਜਾਂ ਫਿਰ ਗੁਰੂ ਸਾਹਿਬ ਦੇ ਕੋਲ।
ਹੂੰ ਹੂੰ ਗੁਰੂ ਸਾਹਿਬ ਨੂੰ ਮਤਲਬ ਸਤਿਕਾਰ ਨਹੀਂ ਰਹਿੰਦਾ ਬਾਅਦ ਚ।
ਹਾਂ, ਬਿਲਕੁਲ ਜੀ, ਬਿਲਕੁਲ। ਬਾਕੀ ਆਪਾਂ ਪੋਥੀ ਸਾਹਿਬ ਤੋਂ ਨਿਤਨੇਮ ਕਰਾਂਗੇ, ਆਪਣੇ ਗੁਰੂ ਘਰ ਖੋਲਾਂਗੇ, ਆਪਣੇ ਗੁਰੂ ਘਰ ਦੀ ਸਾਫ਼ ਸਫਾਈ ਰੱਖਾਂਗੇ ਤੇ ਨਿਤਨੇਮ ਕਰਾਂਗੇ ਗੁਟਕਾ ਸਾਹਿਬ ਤੋਂ।
ਠੀਕ ਹੈ ਜੀ। ਹੂੰ ਹੂੰ ਗੁਟਕਾ ਸਾਹਿਬ
ਬਾਕੀ ਸ਼੍ਰੋਮਣੀ ਕਮੇਟੀ ਦਾ ਉਪਰਾਲਾ ਬਹੁਤ ਵਧੀਆ ਹੈ।
ਬਹੁਤ ਵਧੀਆ, ਬਿਲਕੁਲ ਬਿਲਕੁਲ। ਦੇਖੋ ਵੱਡੀ ਗੱਲ ਹੈ ਕਿ ਤੁਸੀਂ ਦੇਖੋ ਜੋ ਜੋ ਸੰਗਤਾਂ ਨੂੰ ਜਿੰਨੇ ਪੋਥੀ ਸਾਹਿਬ ਚਾਹੀਦੇ ਨੇ ਉਹ ਇੱਥੋਂ ਲੈ ਕੇ ਜਾ ਰਹੇ ਨੇ ਹਨ। ਸੋ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਅੰਮ੍ਰਿਤਸਰ ਤੋਂ ਬਾਅਦ ਅੰਮ੍ਰਿਤਸਰ ਦਾ ਪਹਿਲਾ ਪਿੰਡ ਨੌਸ਼ਹਿਰਾ ਢਾਲਾ ਸੀਗਾ, ਉੱਥੋਂ ਵੀ ਮਹਾਰਾਜ ਜੀ ਦੇ ਸਰੂਪ ਲੈ ਕੇ ਜਾਏ ਗਏ ਤੇ ਹੁਣ ਹਵੇਲੀਆਂ ਪਿੰਡ ਹੈ। ਤਾਂ ਅਰਦਾਸ ਬੇਨਤੀ ਹੋਏਗੀ ਇਸ ਤੋਂ ਪਹਿਲਾਂ ਕਿ ਅਸੀਂ ਜਿਹੜਾ ਹੈ ਕੁਝ ਵਾਰਤਾਲਾਪ ਨਹੀਂ ਹੁਣ ਸੰਗਤਾਂ ਦੇ ਨਾਲ ਕਰ ਸਕਦੇ, ਪਰ ਇਸ ਦੇ ਨਾਲ ਨਾਲ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਅਦਬ ਅਤੇ ਸਤਿਕਾਰ ਸਹਿਤ ਜਿਹੜਾ ਉਹ ਮਹਾਰਾਜ ਜੀ ਦੇ ਸਵਰੂਪ ਜਿਹੜੇ ਹੈ ਉਹ ਇੱਥੋਂ ਲੈ ਕੇ ਜਾਣਗੇ। ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਜਿਹੜਾ ਉਹ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ, ਗ੍ਰੰਥੀ ਸਿੰਘ ਵੱਲੋਂ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਪਿੰਡ ਹਵੇਲੀਆਂ ਤੋਂ ਇਹ ਤਸਵੀਰਾਂ ਨੇ, ਜਿੱਥੇ ਕਿ ਅੱਜ ਮਹਾਰਾਜ ਜੀ ਦੇ ਸਵਰੂਪ ਜਿਹੜੇ ਹੈ ਉਹ ਇੱਥੋਂ ਲੈ ਕੇ, ਕਿਉਂਕਿ ਪੂਰੇ ਜਿਹੜੇ ਸਰਹੱਦੀ ਪਿੰਡ ਨੇ ਸਾਰੇ ਦੇ ਸਾਰੇ, ਸਾਰਿਆਂ ਤੋਂ ਹੀ ਇਹ ਮਹਾਰਾਜ ਜੀ ਦੇ ਸਰੂਪ ਜਿਹੜੇ ਆ ਉਹ ਲੈ ਕੇ ਇੱਥੋਂ ਜਾਏ ਜਾ ਰਹੇ ਹਨ। ਕਿਉਂਕਿ ਦੇਖੋ, ਜਿਵੇਂ ਭੈਣ ਜੀ ਹੋਣਾ ਨੇ ਵੀ ਜ਼ਿਕਰ ਕੀਤਾ ਕਿ ਜੇ ਜਿਹੜੇ ਮਹਾਰਾਜ ਜੀ ਦੇ ਸਰੂਪ ਨੇ ਉਹ ਸਤਿਕਾਰ ਸਹਿਤ ਜਿਹੜੇ ਹੈ, ਮੰਨ ਲਓ ਕਿ ਕੱਲ੍ਹ ਨੂੰ ਕੋਈ ਮਾਹੌਲ ਖਰਾਬ ਹੁੰਦਾ ਹੈ ਤਾਂ ਉਦੋਂ ਸਤਿਕਾਰ ਜਿਹੜਾ ਉਹ ਬਹਾਲ ਨਹੀਂ ਕੀਤਾ ਜਾ ਸਕਦਾ। ਸੋ ਇਸ ਤੋਂ ਪਹਿਲਾਂ ਹੀ ਜਿਹੜਾ ਉਹ SGPC Maharaj ji ਦੇ ਸਰੂਪ ਜਿਹੜੇ ਹੈ ਉਹ ਇੱਥੋਂ ਲੈ ਕੇ ਜਾ ਰਹੀ ਹੈ। ਸੋ ਵੱਖ-ਵੱਖ ਪਿੰਡਾਂ ਚੋਂ ਜਿਹੜੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਨਾਲ ਜਿਹੜੀਆਂ ਸੰਗਤਾਂ ਜਿਹੜੇ ਨੇ ਉਹ ਉਹਨਾਂ ਦੇ ਨਾਲ, ਉਹਨਾਂ ਦੇ ਦੇਖ ਰੇਖ ਦੇ ਨਾਲ ਪਹਿਲਾਂ ਮੀਟਿੰਗ ਹੁੰਦੀ ਹੈ, ਉਹਨਾਂ ਦੇ ਸੰਪਰਕ ਦੇ ਵਿੱਚ ਨੇ, ਅਪੀਲ ਜਿਹੜੇ ਜਿਹੜੇ ਪਿੰਡਾਂ ਚੋਂ ਕੀਤੀ ਜਾ ਰਹੀ ਹੈ ਉਹ ਪਿੰਡਾਂ ਦੇ ਵਿੱਚ SGPC ਜਾ ਕੇ ਉੱਥੋਂ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਹੈ ਉਹ ਲੈ ਕੇ ਸੁਰੱਖਿਅਤ ਅੰਮ੍ਰਿਤਸਰ ਦੇ ਗੁਰੂ ਘਰਾਂ ਦੇ ਵਿੱਚ ਜਾਂ ਜਿਹੜੇ ਸੁਰੱਖਿਅਤ ਗੁਰੂ ਘਰ ਨੇ ਉਹਨਾਂ ਦੇ ਵਿੱਚ ਇਹ ਸਰੂਪ ਜਿਹੜੇ ਹੈ ਉਹ ਰੱਖੇ ਜਾ ਰਹੇ ਨੇ। ਜੀ।
ਬਿਲਕੁਲ, ਤੇ ਇਹ ਗੁਰੂ ਘਰ ਦੇ ਵਿੱਚ ਪ੍ਰਕਾਸ਼ ਕੀਤਾ ਹੋਇਆ ਸੀ। ਦੇਖੋ ਪਰਮ, ਸਤਕਾਰ ਸਹਿਤ ਲਿਜਾਉਣਾ ਜ਼ਰੂਰੀ ਹੈ, ਅਰਦਾਸ ਹੋ ਰਹੀ ਹੈ। ਤਾਂ ਹੋਰ ਕਿੰਨੇ ਗੁਰੂ ਘਰ ਨੇ, ਕਿੰਨੇ ਮੰਦਰ ਮਸਜਿਦਾਂ ਨੇ ਜਿਹੜੀਆਂ ਟਾਰਗੇਟਡ ਹੋ ਸਕਦੀਆਂ ਨੇ, ਜਿਨ੍ਹਾਂ ਲੋਕਾਂ ਨੂੰ ਸਮਝਾਉਣਾ ਪਏਗਾ, ਸੰਗਤ ਨੂੰ ਸਮਝਾਉਣਾ ਪਏਗਾ। ਜਿਸ ਤਰੀਕੇ ਦੇ ਨਾਲ SGPC ਨੇ ਉਪਰਾਲਾ ਕੀਤਾ, ਇੱਕ ਸ਼ਲਾਘਾਯੋਗ ਉਪਰਾਲਾ ਹੈ ਕਿ ਕਿਸੇ ਤਰੀਕੇ ਦੀ ਬੇਅਦਬੀ ਜੰਗੀ ਵਾਹਨ ਨਾ ਕੋਈ ਕਰ ਦੇਵੇ, ਜੰਗੀ ਫਾਈਟਰ ਜੈਟ ਨਾ ਕੋਈ ਕਰ ਦੇਵੇ।
ਦੇਖੋ ਕ੍ਰਿਸ਼ਨ, ਵੱਡੀ ਗੱਲ ਹੈ ਕਿ ਜਿਹੜਾ ਹਵੇਲੀਆਂ ਪਿੰਡ ਹੈ ਜਾਂ ਨੌਸ਼ਹਿਰਾ ਢਾਲਾ ਹੈ, ਇਹ ਜਿਹੜੇ ਪਿੰਡ ਨੇ ਇਹ ਬਿਲਕੁਲ ਫੈਂਸਿੰਗ ਦੇ ਨੇੜੇ ਨੇ, ਯਾਨੀ ਕਿ ਫੈਂਸਿੰਗ ਤੋਂ ਅਸੀਂ ਕਹਿ ਲਈਏ ਕਿ ਤਕਰੀਬਨ ਤਕਰੀਬਨ ਅੱਧੇ ਕਿਲੋਮੀਟਰ ਦਾ ਵੀ, ਯਾਨੀ ਕਿ ਮੈਨੂੰ ਲੱਗਦਾ ਕਿ 100 ਮੀਟਰ ਦਾ ਫਾਸਲਾ ਹੋਏਗਾ। ਲਾਗੇ ਲਾਗੇ ਪੈਲੀਆਂ ਨੇ ਇਹਨਾਂ ਘਰਾਂ ਦੀਆਂ, ਜਿਹੜੇ ਪਿੰਡ ਦੇ ਵਿੱਚ ਲੋਕ ਵਸਦੇ ਨੇ ਉਹਨਾਂ ਦੀਆਂ ਪੈਲੀਆਂ ਨੇ, ਉਹਨਾਂ ਦੇ ਖੇਤ ਨੇ। ਸੋ ਇਸੇ ਕਰਕੇ ਹੀ ਦੇਖੋ, ਕੋਈ ਵੀ ਅਗਰ ਅਣਸੁਖਾਵੀ ਘਟਨਾ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਉਹ ਲੋਕ ਆਪਣੀ ਜਾਨ ਬਚਾਉਂਦੇ ਨੇ, ਪਰ ਜੇਕਰ ਜਾਨ ਬਚਾਉਂਦੇ ਨੇ ਤੇ ਗੁਰੂ ਘਰਾਂ ਨੂੰ ਇਸ ਤਰ੍ਹਾਂ ਨਹੀਂ ਛੱਡਿਆ ਜਾ ਸਕਦਾ। ਸ੍ਰੀ ਗੁਰੂ ਮਹਾਰਾਜ ਜੀ ਦੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਇਦਾਂ ਨਹੀਂ ਛੱਡੇ ਜਾ ਸਕਦੇ। ਇਸ ਕਰਕੇ ਇਹਨਾਂ ਦੀ ਦੇਖਭਾਲ ਅਤੇ ਇਹਨਾਂ ਦਾ ਮਾਨ ਸਤਿਕਾਰ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸੇ ਨੂੰ ਮੁੱਖ ਰੱਖਦੇ ਹੋਏ ਇਹ ਉਪਰਾਲਾ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ ਵੱਖ-ਵੱਖ ਪਿੰਡਾਂ ਦੇ ਵਿੱਚ, ਹਾਲਾਂਕਿ ਕਈ ਅਟਾਰੀ ਦੇ ਪਿੰਡ ਜਿਹੜੇ ਨੇ ਉਹਨਾਂ ਦੇ ਵਿੱਚ ਜਾ ਕੇ ਵੀ ਜਿਹੜਾ ਹੈ ਇਹ ਉਪਰਾਲਾ ਕੀਤਾ ਗਿਆ, ਪਿੰਡਾਂ ਤੱਕ ਪਹੁੰਚ ਕੀਤੀ ਗਈ, ਜਿਹੜੀਆਂ ਉੱਥੋਂ ਦੀਆਂ ਜਿਹੜੀਆਂ ਪੰਚਾਇਤਾਂ ਹੁੰਦੀਆਂ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ ਗਈ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਿਹਾ, ਇਹ ਨੌਸ਼ਹਿਰਾ ਢਾਲਾ ਤੋਂ ਬਾਅਦ ਇਹ ਪਹਿਲਾ ਪਿੰਡ ਹੈ ਜਿਹੜਾ ਤਰਨਤਾਰਨ ਦਾ ਹਵੇਲੀਆਂ ਪਿੰਡ ਹੈ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਅੱਜ ਮਹਾਰਾਜ ਜੀ ਦੇ ਸਰੂਪ ਜਿਹੜੇ ਇੱਥੋਂ ਬੜੇ ਹੀ ਆਦਰ ਅਤੇ ਮਾਣ ਸਤਿਕਾਰ ਦੇ ਨਾਲ ਲੈ ਕੇ ਜਿਹੜੀ SGPC ਹੈ ਉਹ ਜਾ ਰਹੀ ਹੈ।
ਤੇ ਬੱਸਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਕਿਉਂਕਿ ਸਪੈਸ਼ਲ ਜਿਹੜੀ ਬੱਸ ਹੁੰਦੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਈ ਜਿਹੜੀ ਬੱਸ ਹੁੰਦੀ ਹੈ ਉਹ ਬੱਸ ਲਿਆਂਦੀ ਗਈ ਹੈ ਤੇ ਉਹਨਾਂ ਬੱਸਾਂ ਦੇ ਵਿੱਚ ਤਕਰੀਬਨ ਤਕਰੀਬਨ ਅਸੀਂ ਕਹਿ ਲਈਏ ਕਿ 20 ਤੋਂ 22 ਸਰੂਪ ਨੇ, ਜਿਹੜੇ ਕਿ ਛੋਟੀਆਂ ਪੋਥੀਆਂ ਸਾਹਿਬ ਨੇ, ਗੁਟਕਾ ਸਾਹਿਬ ਨੇ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਮੱਗਰੀ ਹੈ ਉਹ ਸਾਰੀਆਂ ਦੀਆਂ ਸਾਰੀਆਂ ਲੈ ਕੇ ਇੱਥੋਂ ਜਾਈਆਂ ਜਾ ਰਹੀਆਂ ਨੇ। ਸੋ ਅਰਦਾਸ ਬੇਨਤੀ ਹੋ ਚੁੱਕੀ ਹੈ। ਇਸ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਪਿੰਡ ਦੇ ਗੁਰੂ ਘਰ ਦੇ ਜਿਹੜੇ ਗ੍ਰੰਥੀ ਸਿੰਘ ਨੇ ਉਹ ਮੌਜੂਦ ਨੇ, ਮੈਨੇਜਰ ਸਾਹਿਬ ਮੌਜੂਦ ਨੇ। ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ। ਇਹ ਹਵੇਲੀਆਂ ਪਿੰਡ ਤੋਂ, ਤਰਨਤਾਰਨ ਦੇ ਹਵੇਲੀਆਂ ਪਿੰਡ ਤੋਂ ਇਹ ਤਸਵੀਰ ਜਿਹੜੀ ਹੈ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ, ਦਰਸ਼ਕਾਂ ਤੱਕ ਸਾਂਝੀ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈ ਉਹ ਹੁਣ ਹੌਲੀ ਹੌਲੀ ਪਿੰਡਾਂ ਦੇ ਵਿੱਚ ਵੀ ਇਸ ਤਣਾਅ ਦੀ ਜਿਹੜੀ ਗੂੰਜ ਹੈ ਉਹ ਸੁਣਾਈ ਦੇ ਰਹੀ ਹੈ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬੜੇ ਹੀ ਮਾਣ ਸਤਿਕਾਰ ਦੇ ਨਾਲ ਜਿਹੜਾ ਗੁਰੂ ਮਹਾਰਾਜ ਜੀ ਦੇ ਸਰੂਪ ਹੈ ਇੱਕ ਇੱਕ ਕਰਕੇ ਇੱਥੋਂ ਲੈ ਕੇ ਜਾਣ ਦੀ ਜਿਹੜੀ ਤਿਆਰੀ ਹੈ ਉਹ ਕਰ ਦਿੱਤੀ ਗਈ ਹੈ। ਜੀ
ਪਰਮ, ਇੱਕ ਇਹ ਵੀ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਇਹ ਮਾਝੇ ਦੇ ਇਲਾਕਿਆਂ ਦੇ ਵਿੱਚੋਂ ਹੀ ਗੁਰੂ ਘਰ ਜਿਹੜੇ ਹੈ ਮਹਾਰਾਜ ਦੇ ਸਰੂਪ ਸਤਕਾਰ ਸਹਿਤ ਵਾਪਸ ਲੈ ਕੇ ਜਾਏ ਜਾਂਦੇ ਨੇ, ਜਾਂ ਫਿਰ ਫਾਜ਼ਿਲਕਾ, ਫਿਰੋਜ਼ਪੁਰ ਇਸ ਤਰੀਕੇ ਦੇ ਨਾਲ ਜਿਹੜੇ ਬਿਲਕੁਲ ਚੈੱਕ ਪੋਸਟ ਦੇ ਕੁਝ ਕਿਲੋਮੀਟਰ ਤੇ ਨੇ, ਲਾਈਨ ਆਫ ਕੰਟਰੋਲ ਤੇ ਜਿਹੜੇ ਪਿੰਡ ਵਸਦੇ ਨੇ, ਜਾਂ ਉੱਥੇ ਵੀ ਅਜੇ SGPC ਦੇ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ, ਇਹ ਵੀ ਸਮਝਾਉਣ ਦੀ ਕੋਸ਼ਿਸ਼ ਕਰੋ। ਹੋ ਸਕਿਆ ਤੇ SGPC ਦਾ ਪਲਾਨ ਵੀ ਜਗਜ਼ਾਰ ਹੋਵੇ ਕਿ ਕਿਹੜੇ-ਕਿਹੜੇ ਗੁਰੂ ਘਰਾਂ ਨਾਲ ਸੰਪਰਕ ਕੀਤਾ, ਕਿਉਂਕਿ ਬਹੁਤ ਵੱਡੇ ਗਿਣਤੀ ਵਿੱਚ ਗੁਰੂ ਘਰ ਲਾਈਨ ਆਫ ਕੰਟਰੋਲ ਤੇ ਨੇ, ਬਹੁਤ ਵੱਡੇ ਗਿਣਤੀ ਵਿੱਚ ਸੰਗਤ ਉੱਥੇ ਨਤਮਸਤਕ ਹੁੰਦੀ ਹੈ।
ਬਿਲਕੁਲ, ਦੇਖੋ ਵੱਡੀ ਗੱਲ ਹੈ ਕਿ ਜਿਹੜੇ ਬਿਲਕੁਲ ਸਰਹੱਦੀ ਖੇਤਰ ਨੇ ਕ੍ਰਿਸ਼ਨ, ਜਿਹੜੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਸਮਰੱਥ ਨੇ, ਉਹਨਾਂ ਦੇ ਵਿੱਚ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਕਿ ਜਿਹੜੀਆਂ ਪੰਚਾਇਤਾਂ ਸਮਰੱਥ ਹਨ। ਸੋ ਇਹ ਤੁਸੀਂ ਦੇਖੋ ਇੱਧਰ ਸੰਗਤਾਂ ਜਿਹੜੀਆਂ ਨੇ ਉਹ ਹੱਥ ਜੋੜ ਕੇ ਜਿਹੜਾ ਹੈ ਗੁਰੂ ਮਹਾਰਾਜ ਨੂੰ ਜਿਹੜਾ ਹੈ ਉਹ ਅਲਵਿਦਾ ਆਖ ਰਹੀਆਂ ਨੇ। ਨਮ ਅੱਖਾਂ ਜਿਹੜੀਆਂ ਨੇ ਬੀਬੀਆਂ ਨੇ ਕੀਤੀਆਂ ਹੋਈਆਂ, ਤੁਸੀਂ ਦੇਖੋ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਤੇ ਨਮ ਅੱਖਾਂ ਜਿਹੜੀਆਂ ਨੇ ਉਹ ਸੰਗਤਾਂ ਦੀਆਂ ਤੁਸੀਂ ਦੇਖ ਰਹੇ ਹੋ ਕਿ ਬੀਬੀਆਂ ਵੱਲੋਂ ਜਿਹੜੀਆਂ
ਕਰੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਭਾਵੁਕ ਪਲ ਹੁੰਦੇ ਨੇ।
ਸੋ ਇਹ ਤਸਵੀਰ ਜਿਹੜੀ ਹੈ ਉਹ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ। ਉਹ ਪਿੰਡ ਵਾਸੀਆਂ ਦੇ ਨਾਲ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਕਿ ਆਖਰਕਾਰ ਪਿੰਡ ਵਾਸੀ ਕੀ ਕਹਿੰਦੇ ਨੇ। ਨਮ ਅੱਖਾਂ ਨੇ, ਸਾਰਿਆਂ ਦੀਆਂ ਨਮ ਅੱਖਾਂ ਨੇ, ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਇੱਥੇ ਮਾਤਾ ਜੀ ਮੌਜੂਦ ਨੇ, ਕਿਉਂਕਿ ਬਾਹਰ ਬੱਸਾਂ ਜਿਹੜੀਆਂ ਨੇ ਉਹ ਜ਼ਰੂਰ ਲੱਗੀਆਂ ਹੋਈਆਂ ਨੇ, ਬੱਸਾਂ ਲੱਗੀਆਂ ਨੇ, ਤਾਂ ਪੂਰੇ ਆਦਰ ਸਤਿਕਾਰ ਦੇ ਨਾਲ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਮਹਾਰਾਜ ਜੀ ਦੇ ਸਰੂਪ ਜਿਹੜੇ ਇੱਥੋਂ ਲੈ ਕੇ ਜਾਏ ਜਾ ਰਹੇ ਨੇ। ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ, ਸੰਗਤਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਆਖਰਕਾਰ ਸੰਗਤਾਂ, ਕਿਉਂਕਿ ਅਸੀਂ ਦੇਖ ਰਹੇ ਹਾਂ ਮਾਤਾਵਾਂ ਦੇ ਜਿਹੜੀਆਂ ਅੱਖਾਂ ਨੇ ਉਹ ਕਾਫੀ ਨਮ ਨੇ।
ਤਾਂ ਜਾਪ ਜਿਹੜਾ ਉਹ ਮਹਾਰਾਜ ਜੀ ਦਾ ਕੀਤਾ ਜਾ ਰਿਹਾ ਹੈ। ਮਾਤਾ ਜੀ, ਅੱਖਾਂ ਨਮ ਨੇ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਅੱਖਾਂ ਨਮ ਨੇ, ਤੁਸੀਂ ਮਹਾਰਾਜ ਜੀ ਦੀ ਸਵਾਰੀ ਜਿਹੜੀ ਹੈ ਉਹ ਤੋਰ ਰਹੇ ਹੋ।
ਕੁਛ ਕਹਿ ਨਹੀਂ ਸਕਦੇ ਅਸੀਂ, ਸਾਡਾ ਮਹਾਰਾਜ ਸਾਡੇ ਕੋਲੋਂ ਜਾ ਰਿਹਾ।
ਹੂੰ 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 ਪਰ ਉਹ ਤਾਂ ਸੇਫਟੀ ਵਾਸਤੇ ਲੈ ਕੇ ਜਾ ਰਹੇ। ਦੇਖੋ ਜੀ, ਸੁਰੱਖਿਅਤ ਅਸੀਂ ਜੇਕਰ ਕੱਲ੍ਹ ਨੂੰ ਮਾਹੌਲ ਖਰਾਬ ਹੁੰਦਾ ਤਾਂ ਸੁਰੱਖਿਅਤ ਥਾਂ ਤੇ ਲੈ ਕੇ ਜਾਣਾ ਜ਼ਰੂਰੀ ਹੈ ਜੀ।
ਨਹੀਂ, ਉਹਦੇ ਵਾਸਤੇ ਅਸੀਂ ਵੀ ਕਹਿ ਰਹੇ ਸੀ।
ਨਹੀਂ, ਪਰ ਅਸੀਂ ਇਸੇ ਆਸਰੇ ਨਾਲ ਹੀ ਬੈਠੇ ਹਾਂ।
ਜੀ ਜੀ ਜੀ
ਅਸੀਂ ਗੁਰੂ ਦੇ ਆਸਰੇ ਨਾਲ ਹੀ ਬੈਠੇ ਹਾਂ ਵੀ ਸਾਡਾ ਗੁਰੂ ਸਾਡੇ ਕੋਲ ਹੈ, ਸਾਨੂੰ ਕੁਝ ਨਹੀਂ ਹੋ ਸਕਦਾ।
ਹੂੰ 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 ਬਿਲਕੁਲ ਬਿਲਕੁਲ। ਦੇਖੋ, ਗੁਰੂ ਜਿਹੜਾ ਹੈ ਉਹ ਮਨ ਦੇ ਵਿੱਚ, ਤਨ ਦੇ ਵਿੱਚ ਜਿਹੜਾ ਹੈ ਉਹ।
3 ਵਜੇ ਗੁਰਦੁਆਰਾ ਸਾਹਿਬ ਆ ਜਾਂਦੇ ਹਾਂ।
ਹਾਂਜੀ ਹਾਂਜੀ,
3 ਵਜੇ ਗੁਰਦੁਆਰਾ ਸਾਹਿਬ ਅਸੀਂ ਆ ਜਾਂਦੇ, ਸੇਵਾ ਕਰਦੇ, ਸੁਖਮਨੀ ਸਾਹਿਬ ਦੇ ਪਾਠ ਕਰਦੇ ਹਾਂ।
ਠੀਕ ਹੈ ਜੀ। ਨਹੀਂ, ਗੁਰੂ ਘਰ ਤਾਂ ਮਤਲਬ ਖੁੱਲ੍ਹੇ ਹੀ ਨੇ ਹੁਣ ਤਾਂ, ਦਰਵਾਜ਼ੇ ਖੁੱਲ੍ਹੇ ਹੀ ਨੇ ਜੀ।
ਹਾਂਜੀ, ਖੁੱਲੇ, ਪਰ ਉਹ ਆਸਰਾ ਸਾਡਾ ਮੁੱਕ ਚਲੇ ਚੱਲਿਆ ਨਾ, ਜੋ ਆਸਰਾ ਸਾਨੂੰ ਹੈਗਾ ਸੀ ਉਹ ਚਲੇ ਚੱਲਿਆ ਸਾਡੇ ਕੋਲ।
ਹੂੰ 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 ਜੀ ਜੀ ਜੀ। ਜਿਵੇਂ ਬੀਬੀ ਜੀ ਉਹਨਾਂ ਨੇ ਪੋਥੀ ਸਾਹਿਬ ਲੈ ਕੇ ਗਏ ਨੇ, ਤੁਹਾਡੇ ਘਰ ਦੇ ਵਿੱਚ ਹੀ ਹੋਣੇ, ਗੁਟਕਾ
ਹਾਂਜੀ, ਸਾਡੇ ਸੈਂਚਰੀਆਂ
ਹਾਂ,
ਸਾਹਿਬ ਹੋਣੇ ਆ ਜੀ?
ਹੈਗੀਆਂ, ਸੈਂਚਰੀਆਂ ਹੈਗੀਆਂ, ਅਸੀਂ ਸਹਿਜ ਪਾਠ ਕਰਦੇ ਹਾਂ।
ਇਹਨਾਂ ਦੇ ਘਰ ਵੀ ਹੈਗੇ ਨੇ।
ਜੀ ਜੀ, ਫਿਰ ਤਾਂ ਤੁਹਾਡੇ ਕੋਲ ਨੇ ਗੁਰੂ ਜੀ ਜੀ, ਫਿਰ ਤਾਂ ਆਪਾਂ ਨੂੰ ਇਮੋਸ਼ਨਲ ਹੋਣ ਦੀ ਲੋੜ ਹੀ ਨਹੀਂ ਹੈ ਜੀ।
ਪਤਾ ਕੀ ਹੈ, ਗੁਰੂ ਗ੍ਰੰਥ ਸਾਹਿਬ ਇਹ ਹੈ ਵੀ ਗੁਰੂ ਘਰ ਵੀ ਇਹਨਾਂ ਦਾ ਅਲਟੀਨ ਬਣਿਆ ਪਿਆ
ਪਰ
ਜਾਂ ਹਾਂ, ਰੂਟੀਨ ਬਣਿਆ।
ਸੀਗਾ। ਹਾਂਜੀ, ਅਸੀਂ ਵੀ ਆਸਰੇ ਤੇ ਬੈਠੇ ਸੀਗੇ।
ਹੂੰ ਹੂੰ
ਹਾਂਜੀ, ਅਸੀਂ ਵੀ ਉਹਨਾਂ ਦੇ ਆਸਰੇ ਤੇ ਬੈਠੇ, ਹੁਣ ਵੀ ਬੈਠਾਂਗੇ, ਹੁਣ ਵੀ।
ਪਰ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕਰੀਏ, ਹੋ ਸਕਦਾ ਕਿ ਤਣਾਅਪੂਰਨ ਨਾ ਹੋਏ, ਮਾਹੌਲ ਠੰਡਾ ਹੋ ਜੇ।
ਹਾਂ, ਚੜ੍ਹਦੀ ਕਲਾ ਦੀ, ਮੈਂ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ, ਮਾਲਕ ਕਿਰਪਾ ਕਰੇ ਫੇਰ ਏਦਾਂ ਹੀ ਮਤਲਬ ਗੁਰੂ ਗ੍ਰੰਥ ਸਾਹਿਬ ਆਉਣ ਤੇ ਸੰਗਤਾਂ ਆਪੋ ਆਪਣੇ ਘਰਾਂ ਦੇ ਵਿੱਚ ਬੈਠੀਆਂ ਰਹਿਣ, ਚੜ੍ਹਦੀ ਕਲਾ ਸੰਗਤਾਂ ਦੀ ਹੋਵੇ।
ਆਓ ਵਾਪਸ ਲੈ ਆਇਓ ਫਿਰ। ਹੂੰ ਹੂੰ
ਅਸੀਂ ਇਹੀ ਅਰਦਾਸ ਗੁਰੂ ਘਰ ਵੀ ਕਰਾਂਗੇ ਤੇ ਹੁਣ ਵੀ ਕਰਦੇ ਆ।
ਬਿਲਕੁਲ ਬਿਲਕੁਲ
ਹਾਂਜੀ, ਮਾਲਕ ਏਦਾਂ ਹੀ ਕਰੇ, ਕਿਰਪਾ ਕਰੇ ਸਤਿਗੁਰੂ, ਸੰਗਤਾਂ ਤੇ ਚੜ੍ਹਦੀ ਕਲਾ ਹੋਵੇ। ਹਾਂ, ਚੜ੍ਹਦੀ ਕਲਾ ਹੋਵੇ ਸੰਗਤਾਂ ਦੀ।
ਬਿਲਕੁਲ ਬਿਲਕੁਲ। ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਜਿਹੜੀ ਕੀਤੀ ਜਾ ਰਹੀ ਹੈ।
ਅਰਦਾਸ ਬੇਨਤੀ ਕਰਦੇ ਆ ਵੀਰ ਜੀ, ਕਰਾਂਗੇ ਵੀ, ਚੜ੍ਹਦੀ ਕਲਾ ਦੀ ਹੋਊਗੀ।
ਸੋ ਇਹ ਤੁਸੀਂ ਦੇਖੋ। ਹੂੰ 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 ਹੂੰ
ਹਾਂਜੀ, ਚੜ੍ਹਦੀ ਗਏ ਫੇਰ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਘਰ ਸੁੱਖ ਸ਼ਾਂਤੀ ਚੜ੍ਹਦੀ ਕਲਾ।
ਸੁੱਖ ਸ਼ਾਂਤੀ ਦੀ ਵੀ ਕਰਦੇ। ਬਿਲਕੁਲ
ਹਾਂਜੀ, ਸੁੱਖ ਸ਼ਾਂਤੀ ਹੋਊਗੀ ਸਾਰੇ ਨਗਰ 'ਚ, ਸਾਰੇ ਸੰਸਾਰ 'ਚ ਸੁੱਖ ਸ਼ਾਂਤੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕੀਤੀ ਜਾ ਰਹੀ ਹੈ ਤਰਨਤਾਰਨ ਦਾ ਪਿੰਡ ਹਵੇਲੀਆਂ, ਪਿੱਛੇ ਗੁਰੂ ਘਰ ਦਾ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ। ਬਿਲਕੁਲ ਮੇਰੇ ਪਿੱਛੇ ਗੁਰੂ ਘਰ ਦਾ ਨਿਸ਼ਾਨ ਸਾਹਿਬ, ਜਿੱਥੋਂ ਕਿ ਅਦਬ ਸਤਕਾਰ ਸਹਿਤ ਗੁਰੂ ਮਹਾਰਾਜ ਜੀ ਦੇ ਸਰੂਪ ਜਿਹੜੇ ਹੈ ਤੁਸੀਂ ਦੇਖੋ ਕਿ ਲੈ ਕੇ ਜਾਏ ਜਾ ਰਹੇ ਨੇ। ਇੱਕ ਵਾਰ ਤਸਵੀਰ ਜ਼ਰੂਰ ਤੁਹਾਡੇ ਤੱਕ ਸਾਂਝੀ ਕਰ ਦਈਏ। ਕੱਲੀ ਕੱਲੀ ਤਸਵੀਰ ਪਹਿਲੇ ਦਿਨ ਤੋਂ ਹੀ, ਜਦੋਂ ਤੋਂ ਹੀ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਹੋਇਆ ਹੈ, ਉਸ ਤੋਂ ਬਾਅਦ ਜਿਹੜੇ ਇਹ ਤਸਵੀਰ ਤੁਹਾਡੇ ਤੱਕ ਅਸੀਂ ਕੱਲੀ ਕੱਲੀ ਗਰਾਊਂਡ ਜ਼ੀਰੋ ਤੋਂ ਸਾਂਝੀ ਕਰ ਰਹੇ ਹਾਂ। ਸੋ ਇਹ ਤਸਵੀਰਾਂ ਨੇ ਪਿੰਡ ਹਵੇਲੀਆਂ ਤੋਂ, ਜਿੱਥੇ ਕਿ ਇਹ ਗੁਰੂ ਮਹਾਰਾਜ ਜੀ ਦੇ ਸਰੂਪ ਅੱਜ ਇੱਥੋਂ ਲੈ ਕੇ ਜਾਏ ਜਾ ਰਹੇ ਨੇ। ਇੱਕ ਵਾਰ ਬੱਸ ਦੀ ਵੀ ਜ਼ਰੂਰ ਤੁਹਾਡੇ ਤੱਕ ਤਸਵੀਰ ਸਾਂਝੀ ਕਰਾਂਗੇ ਕਿ ਆਖਰਕਾਰ ਜਿਹੜੀ ਬੱਸ ਦੇ ਵਿੱਚ ਲੈ ਕੇ ਜਾਇਆ ਜਾਣਾ ਹੈ, ਉਹ ਬੱਸ ਕੋਈ ਆਮ ਬੱਸ ਨਹੀਂ ਹੈ, ਉਹ ਗੁਰੂ ਮਹਾਰਾਜ ਜੀ ਦੇ ਸਰੂਪ ਲਈ ਹੀ ਤਿਆਰ ਕੀਤੀ ਹੋਈ ਹੈ।
ਬਿਲਕੁਲ ਪਰਮ, ਗੁਰੂ ਸਾਹਿਬ ਦੇ ਸਰੂਪ ਚਲੇ ਗਏ ਨੇ, SGPC ਨੇ ਉਪਰਾਲਾ ਕੀਤਾ ਹੈ। ਪਿੰਡਾਂ ਦੀ ਕਿੰਨੀ ਆਵਾਮ ਹੈ ਜਿਹੜੀ ਅੱਜ ਵੀ ਇਸ ਪਿੰਡ 'ਚ ਰਹੇਗੀ, ਕਿਉਂਕਿ ਲੋਕਾਂ 'ਚ ਡਰ ਦਾ ਮਾਹੌਲ ਤਾਂ ਨਹੀਂ ਹੈ ਕਿ ਲੋਕ ਇਸ ਪੂਰੇ ਪਿੰਡ ਨੂੰ ਖਾਲੀ ਕਰ ਰਹੇ ਨੇ ਇਸ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ?
ਨਹੀਂ ਕ੍ਰਿਸ਼ਨ, ਬਿਲਕੁਲ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ, ਕੋਈ ਪੈਨਿਕ ਮਾਹੌਲ ਨਹੀਂ ਹੈ। ਲੋਕ ਇੱਥੇ ਆਪਣੇ ਘਰਾਂ ਦੇ ਵਿੱਚ ਨੇ। ਤੁਸੀਂ ਦੇਖੋ ਇੱਧਰ, ਤੁਸੀਂ ਦੇਖੋ ਕਿ ਜਿਹੜੇ ਪਿੰਡ ਦੇ ਨੌਜਵਾਨ ਨੇ ਉਹ ਆਪਣੇ ਘਰਾਂ 'ਚ ਮੌਜੂਦ ਨੇ। ਕੋਈ ਐਸੀ ਗੱਲ ਨਹੀਂ, ਲੋਕ ਆਪਣੇ ਘਰਾਂ 'ਚ ਨੇ, ਕੋਈ ਪੈਨਿਕ ਮਾਹੌਲ ਨਹੀਂ ਹੈ। ਸਿਰਫ ਤੇ ਸਿਰਫ ਗੁਰੂ ਘਰ ਦੀ ਮਰਿਆਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਜਿਹੜਾ ਉਸ ਨੂੰ ਦੇਖਦੇ ਹੋਏ ਇਹ ਕਦਮ ਜਿਹੜਾ SGPC ਵੱਲੋਂ ਚੁੱਕਿਆ ਗਿਆ ਕਿ ਕੱਲ੍ਹ ਨੂੰ ਇਹ ਨਾ ਹੋਏ ਕਿ ਮਾਹੌਲ ਤਣਾਅਪੂਰਨ ਜ਼ਿਆਦਾ ਹੋ ਜੇ ਤੇ ਗੁਰੂ ਮਹਾਰਾਜ ਦੀ ਜਿਹੜੀ ਇੱਥੋਂ ਸਵਰੂਪ ਚੁੱਕਣੇ ਔਖੇ ਹੋ ਜਾਣ, ਕਿਉਂਕਿ ਜਦੋਂ ਗੋਲੀਬਾਰੀ ਕ੍ਰਿਸ਼ਨ ਹੋ ਰਹੀ ਹੋਏਗੀ ਤਾਂ ਬਹੁਤ ਔਖਾ ਹੋ ਜਾਂਦਾ ਹੈ ਇਹਨਾਂ ਜਗ੍ਹਾਵਾਂ ਦੇ ਉੱਤੇ ਆਉਣਾ। ਸੋ ਇਸ ਕਰਕੇ ਇੱਕ ਵਾਰ ਉਹ ਵੀ ਤਸਵੀਰ ਜ਼ਰੂਰ ਮੈਂ ਤੁਹਾਨੂੰ ਦਿਖਾਵਾਂਗਾ। ਕ੍ਰਿਸ਼ਨ, ਮੈਨੂੰ 2 ਮਿੰਟ ਜ਼ਰੂਰ ਦਿਓ ਕਿ ਤੁਹਾਨੂੰ ਫੈਂਸਿੰਗ ਮੈਂ ਜ਼ਰੂਰ ਦਿਖਾਵਾਂਗਾ ਕਿ ਕਿਸ ਤਰ੍ਹਾਂ ਫੈਂਸਿੰਗ ਜਿਹੜੀ ਹੈ ਉਹ ਕੀਤੀ ਹੋਈ ਹੈ। ਇਹ ਬੱਸ ਹੈ, ਇਹ ਬੱਸ ਹੈ ਕ੍ਰਿਸ਼ਨ, ਜਿਹੜੀ ਕਿ ਬੱਸ ਜਿਹੜੀ ਬੱਸ ਦੇ ਵਿੱਚ ਜਿਹੜਾ ਹੈ ਗੁਰੂ ਮਹਾਰਾਜ ਦੇ ਸਰੂਪ ਜਿਹੜੇ ਲੈ ਕੇ ਜਾਏ ਜਾ ਰਹੇ ਨੇ। ਇਹ ਬੱਸ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਬੱਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੱਸ, ਜਿਹੜੀ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਬੱਸ ਦੇ ਵਿੱਚ ਮਹਾਰਾਜ ਜੀ ਦੇ ਸਰੂਪ ਜਿਹੜੇ ਹੈ ਉਹ ਲੈ ਕੇ ਜਾਏ ਜਾ ਰਹੇ ਹਨ। ਇਸ ਤੋਂ ਇਲਾਵਾ ਤੁਸੀਂ ਦੇਖੋ ਸ੍ਰੀ ਦਰਬਾਰ ਸਾਹਿਬ ਤੋਂ ਮੈਨੇਜਰ ਸਾਹਿਬਾਨ ਪਹੁੰਚੇ ਹੋਏ ਨੇ। ਇੱਕ ਬੱਸ ਇਹ ਜਿਹੜੇ ਸਵਰੂਪ ਨੇ ਦੇਖੋ ਇੱਕ ਇੱਕ ਕਰਕੇ ਹਰ ਇੱਕ ਪਿੰਡ ਚੋਂ ਜਿਹੜੇ ਆ ਉਹ ਇਕੱਠੇ ਕੀਤੇ ਜਾ ਰਹੇ ਨੇ, ਕਿਉਂਕਿ ਅਦਬ ਸਤਿਕਾਰ ਅਤੇ ਮਾਣ ਸਤਿਕਾਰ ਦੀ ਗੱਲ ਹੈ। ਸੋ ਸਵਰੂਪ ਜਿਹੜੇ ਹੈ ਉਹ ਬੱਸ ਦੇ ਵਿੱਚ ਲੈ ਕੇ ਜਾ ਕੇ ਅੰਮ੍ਰਿਤਸਰ ਦੇ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਵਿੱਚ ਜਿਹੜਾ ਇਹ ਰੱਖੇ ਜਾਣਗੇ। ਇੱਕ ਵਾਰ ਤਸਵੀਰ ਬੱਸ ਦੀ ਜ਼ਰੂਰ ਤੁਹਾਨੂੰ ਦਿਖਾ ਦਈਏ, ਉਸ ਤੋਂ ਬਾਅਦ ਮੈਂ ਜ਼ਰੂਰ ਹੋਰ ਵੀ ਤਸਵੀਰ, ਪਿੰਡ ਦੀ ਤਸਵੀਰ ਤੁਹਾਨੂੰ ਦਿਖਾਵਾਂਗਾ। ਇਹ ਦੇਖ ਸਕਦੇ ਹੋ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੱਸ ਹੈ। ਇਹ ਬੱਸ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਸਿਰਫ ਤੇ ਸਿਰਫ ਇਸ ਦੇ ਵਿੱਚ ਮਹਾਰਾਜ ਜੀ ਦੇ ਸਰੂਪ ਹੀ ਜਾਂਦੇ ਨੇ। ਕ੍ਰਿਸ਼ਨ, ਦੂਜੀ ਤਸਵੀਰ ਨਾਲ ਤੁਹਾਡਾ ਵਾਅਦਾ ਹੋਇਆ ਸੀਗਾ ਕਿ ਦੂਜੀ ਤਸਵੀਰ ਵੀ ਮੈਂ ਤੁਹਾਨੂੰ ਦਿਖਾਵਾਂਗਾ। ਦੂਜੀ ਤਸਵੀਰ ਮੇਰੇ ਪਿੱਛੇ ਇਹ ਦੇਖੋ, ਸਾਹਮਣੇ ਫੈਂਸਿੰਗ, ਇਹ ਪਾਕਿਸਤਾਨ ਭਾਰਤ ਦੀ ਫੈਂਸਿੰਗ ਬਿਲਕੁਲ ਸਾਹਮਣੇ। ਇੱਧਰ ਦੇਖ ਸਕਦੇ ਹੋ ਅਸੀਂ ਤਰਨਤਾਰਨ ਦੇ ਪਿੰਡ ਹਵੇਲੀਆਂ 'ਚ ਖੜੇ ਹਾਂ। ਸਾਹਮਣੇ ਤੁਸੀਂ ਦੇਖੋ BOP ਵੀ ਬਣਿਆ ਹੋਇਆ ਹੈ, ਜਿਹੜਾ ਉਹ ਜਿਹੜਾ BSF ਦਾ BOP ਹੈ ਉਹ ਵੀ ਬਣਿਆ ਹੋਇਆ। ਤਾਂ ਸਾਹਮਣੇ ਤੁਸੀਂ ਫੈਂਸਿੰਗ ਦੇਖ ਸਕਦੇ ਹੋ। ਇਸ ਕਰਕੇ ਹੀ ਜਿਹੜਾ ਹੈ ਉਹ ਇੱਥੋਂ ਮਹਾਰਾਜ ਜੀ ਦੇ ਸਰੂਪ ਜਿਹੜੇ ਹੈ ਉਹ ਲੈ ਕੇ ਜਾਏ ਜਾ ਰਹੇ ਹਨ। BOP ਦੇ ਉੱਤੇ ਵੀ ਤੁਸੀਂ ਚੈੱਕ ਕਰੋ ਕਿ ਕਿਸ ਤਰ੍ਹਾਂ ਹਵੇਲੀਆਂ ਜਿਹੜਾ ਪਿੰਡ ਦਾ ਨਾਮ ਜਿਹੜਾ ਉਹ ਲਿਖਿਆ ਹੋਇਆ ਹੈ। ਇਹ BOP ਜਿਹੜੀ ਕਿ ਬਿਲਕੁਲ ਚੈੱਕ ਪੋਸਟ, ਬਿਲਕੁਲ ਅਸੀਂ ਕਹਿ ਲਈਏ ਕਿ ਸਰਹੱਦੀ ਖੇਤਰ ਦੇ ਉੱਤੇ ਹੈ। ਸੋ ਇਹ ਤਸਵੀਰ ਫੈਂਸਿੰਗ ਤੁਹਾਨੂੰ ਦਿਖਾ ਰਹੇ ਹਾਂ। ਇਹ BOP ਇਸ ਨੂੰ ਹਵੇਲੀਆਂ ਕਿਹਾ ਜਾਂਦਾ ਹੈ। ਤੁਸੀਂ ਦੇਖੋ ਕਿ ਕਈ ਵਾਰ ਇੱਥੇ ਡਰੋਨ ਦੀਆਂ ਘਟਨਾਵਾਂ ਵੀ ਦੇਖਣ ਨੂੰ ਮਿਲੀਆਂ ਨੇ। ਸੋ ਇਹ ਤਸਵੀਰਾਂ ਤੁਹਾਡੇ ਤੱਕ ਦਿਖਾਉਣੀਆਂ ਲਾਜ਼ਮੀ ਸੀਗੀਆਂ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਸੀਮਾ ਸੁਰੱਖਿਆ ਬੋਰਡ ਯਾਨੀ ਕਿ ਸੀਮਾ ਸੁਰੱਖਿਆ ਬਲ ਦੇ ਜਿਹੜੇ ਸਾਈਨ ਨੇ ਉਹ ਵੀ ਲੱਗੇ ਹੋਏ ਨੇ। BOP ਹਵੇਲੀਆਂ ਸਾਹਮਣੇ ਦੇਖ ਸਕਦੇ ਹੋ, ਬਾਰਡਰ ਸਿਕਿਉਰਿਟੀ ਫੋਰਸ BOP ਹਵੇਲੀਆਂ।
ਹਵੇਲੀਆਂ ਦਾ ਜਿਹੜਾ ਪੋਸਟ ਹੈ ਇਹ ਲੱਗੀ ਹੋਈ ਹੈ, ਸਾਹਮਣੇ ਬਿਲਕੁਲ ਫੈਂਸਿੰਗ ਹੈ। ਇਸੇ ਕਰਕੇ ਹੀ ਅੱਜ ਇਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਦੇ ਸਵਰੂਪ ਲੈਣ ਵਾਸਤੇ ਬੱਸਾਂ ਪਹੁੰਚੀਆਂ ਨੇ। ਤੁਸੀਂ ਦੇਖੋ, ਇਹ ਬੱਸ ਹੈ ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬੱਸ ਹੈ ਤੇ ਅੱਜ ਮਹਾਰਾਜ ਜੀ ਦੇ ਸਵਰੂਪ ਲੈ ਕੇ ਇੱਥੋਂ ਇਹ ਅੰਮ੍ਰਿਤਸਰ ਜਾਇਆ ਜਾਵੇਗਾ। ਜਿਹੜੇ ਸੁਰੱਖਿਅਤ ਗੁਰੂ ਘਰ ਹੋਣਗੇ ਉਹਨਾਂ ਦੇ ਵਿੱਚ ਇਹ ਰੱਖੀ ਜਾਣਗੇ ਜੀ।
ਤਾਂ ਬਿਲਕੁਲ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ, ਤੁਸੀਂ ਦੇਖ ਰਹੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਨਿਰੀਖਣ ਕਰ ਰਹੀ ਸੀ ਜਿਹੜੇ ਬਿਲਕੁਲ ਲਾਈਨ ਆਫ ਕੰਟਰੋਲ ਤੇ ਨੇ, ਜਿੱਥੇ ਗੋਲਾ ਬਾਰੂਦ ਆਸਾਨੀ ਦੇ ਨਾਲ ਟਾਰਗੇਟ ਕੀਤਾ ਜਾ ਸਕਦਾ ਹੈ। Zee Punjab Haryana Himachal ਵੀ ਲਾਈਨ ਆਫ ਕੰਟਰੋਲ ਤੇ ਹੈ। ਇਸ ਜੰਗੀ ਮਾਹੌਲ ਦੇ ਵਿੱਚ ਗੁਰੂ ਸਾਹਿਬ ਦੇ ਜਿਹੜੇ ਸਰੂਪ ਸੀ ਉਹਨਾਂ ਨੂੰ ਸਤਿਕਾਰ ਸਹਿਤ ਲਿਆਂਦਾ ਜਾ ਰਿਹਾ ਹੈ। ਜਿਸ ਤਰੀਕੇ ਦੇ ਨਾਲ ਵੱਡੀਆਂ ਚਰਚਾਵਾਂ ਜੰਗ ਨੂੰ ਲੈ ਕੇ ਨੇ, ਤਾਂ ਪਰਮ ਓਵਰਆਲ ਇੱਕ ਸਮਝਾਉਣ ਦੀ ਕੋਸ਼ਿਸ਼ ਕਰੋ। ਦੇਖੋ, ਇਹ SGPC ਦਾ ਫਰਜ਼ ਬਣ ਜਾਂਦਾ ਹੈ, ਪ੍ਰਸ਼ਾਸਨਿਕ ਅਮਲਾ ਕਿੰਨਾ ਐਕਟਿਵ ਇਸ ਪਿੰਡ ਦੇ ਵਿੱਚ ਹੈ ਜਿੱਥੇ SGPC ਨੇ ਇੱਕ ਜ਼ਰੂਰੀ ਸਮਝਿਆ ਕਿ ਗੁਰੂ ਘਰ ਦੇ ਵਿੱਚ ਸੰਗਤ ਤੇ ਇਕੱਠੀ ਹੁੰਦੀ ਹੈ, ਦੁਸ਼ਮਣ ਈਜ਼ੀਲੀ ਗੁਰੂ ਘਰ ਨੂੰ ਟਾਰਗੇਟ ਨਾ ਕਰੇ।
ਜਾਂ ਮਗਰ ਰਹਿ ਗਿਆ।
ਅਸੀਂ ਦੇਖਿਆ ਪੁੰਛ ਦੇ ਵਿੱਚ ਕਿਸ ਤਰੀਕੇ ਨਾਲ ਗ੍ਰੰਥੀ ਸਿੰਘ ਦੇ ਪਰਿਵਾਰ ਨੂੰ ਟਾਰਗੇਟ ਕੀਤਾ ਗਿਆ। ਪਰਮ।
ਬਿਲਕੁਲ, ਦੇਖੋ ਉਹੀ ਗੱਲ ਹੈ ਕ੍ਰਿਸ਼ਨ ਕਿ ਹੌਲੀ ਹੌਲੀ ਕਰਕੇ ਪਤਾ ਚੱਲ ਰਿਹਾ। ਜਿਵੇਂ ਪੁੰਛ ਦੇ ਵਿੱਚ ਤੁਸੀਂ ਗੱਲ ਕੀਤੀ ਹੈ, ਗ੍ਰੰਥੀ ਸਿੰਘ ਜਿਹੜੇ ਨੇ ਉਹ ਜ਼ਖਮੀ ਹੋਏ ਨੇ। ਅਸੀਂ ਦੇਖ ਰਹੇ ਸੀਗੇ ਕਿ ਕਿਸ ਤਰ੍ਹਾਂ ਉੱਥੇ ਵੀ ਹਾਲਾਤ ਜਿਹੜੇ ਹੈ ਉਹ ਬਣੇ ਸੀਗੇ। ਉਹਨਾਂ ਨੂੰ ਹੀ ਮੁੱਖ ਰੱਖਦਿਆਂ ਹੋਇਆਂ, ਉਹਨਾਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ, ਦੇਖੋ ਇਹ ਫੈਂਸਿੰਗ ਕ੍ਰਿਸ਼ਨ, ਦੇਖੋ ਸਾਹਮਣੇ ਫੈਂਸਿੰਗ ਹੈ। ਖੁਦਾ ਨਾ ਖਾਸਤਾ ਕਿ ਜੇਕਰ ਇਹ ਬਿਲਕੁਲ ਪਹਿਲਾ ਟਾਵਰ ਜੇਕਰ ਤੁਹਾਨੂੰ ਦਿਖਾਈ ਦਵੇ ਤਾਂ ਪਹਿਲਾ ਪਾਕਿਸਤਾਨ ਦਾ ਟਾਵਰ ਹੈ, ਯਾਨੀ ਕਿ ਜਿਹੜੇ ਟਾਵਰ ਹੁੰਦੇ ਨੇ, ਬਿਜਲੀ ਦੇ ਟਾਵਰ ਹੁੰਦੇ ਨੇ, ਇਹ ਪਹਿਲਾ ਟਾਵਰ ਜਿਹੜਾ ਤੁਹਾਨੂੰ ਦਿਖਾਈ ਦੇਗਾ ਇਹ ਪਾਕਿਸਤਾਨ ਵਾਲੇ ਪਾਸਿਓਂ ਬਿਜਲੀ ਦਾ ਟਾਵਰ ਹੈ। ਸੋ ਦੂਜੀ ਗੱਲ ਕੀ ਹੈ? ਦੂਜੀ ਗੱਲ ਇਹ ਹੈ ਕਿ ਜੇਕਰ ਖੁਦਾ ਨਾ ਖਾਸਤਾ ਇੱਥੇ ਕੋਈ ਗੋਲੀਬਾਰੀ ਹੁੰਦੀ ਹੈ ਤਾਂ ਸਭ ਤੋਂ ਪਹਿਲਾ ਕੰਮ ਕੀ ਹੋਏਗਾ? ਲੋਕ ਤਾਂ ਆਪਣੀ ਜਾਨ ਬਚਾਉਣਗੇ। ਕ੍ਰਿਸ਼ਨ, ਦੇਖੋ ਇਹ ਤਾਂ ਸਰਸਰੀ ਗੱਲ ਹੈ ਕਿ ਜਦੋਂ ਅਜਿਹੇ ਮਾਹੌਲ ਦੇ ਵਿੱਚ ਹੁੰਦਾ ਹੈ ਕੋਈ ਵਿਅਕਤੀ ਆਪਣੀ ਹੀ ਜਾਨ ਬਚਾਉਂਦਾ ਹੈ। ਸੋ ਆਪਣੀ ਜਾਨ ਬਚਾਉਣ ਦੇ ਪਿੱਛੇ ਗੁਰੂ ਮਹਾਰਾਜ ਦੀ ਜਿਹੜੀ ਹੈ ਦੇਖ ਰੇਖ ਕੌਣ ਕਰੇਗਾ, ਗੁਰੂ ਘਰ ਦੀ ਦੇਖ ਰੇਖ ਕੌਣ ਕਰੇਗਾ? ਕਿਉਂਕਿ ਇੱਥੇ ਜੇਕਰ ਗੋਲੀਬਾਰੀ ਚੱਲੇਗੀ ਤਾਂ ਗੁਰੂ ਘਰ ਨੂੰ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਦਰ ਸਤਿਕਾਰ ਅਤੇ ਮਾਣ ਦੇ ਨਾਲ, ਕਿਉਂਕਿ ਪੰਜ ਪਿਆਰਿਆਂ ਦੀ ਅਗਵਾਈ ਹੁੰਦੀ ਹੈ, ਘੱਟੋ ਘੱਟ ਪੰਜ ਜਾਣੇ ਜਿਹੜੇ ਹੈ ਗੁਰੂ ਮਹਾਰਾਜ ਜੀ ਦੇ ਸਰੂਪ ਦੇ ਨਾਲ ਹੋਣੇ ਚਾਹੀਦੇ ਨੇ। ਜਦੋਂ ਵੀ ਗੁਰੂ ਮਹਾਰਾਜ ਜੀ ਦਾ ਸਰੂਪ ਲੈ ਕੇ ਜਾਣਾ ਹੈ, ਲੈ ਕੇ ਆਉਣਾ ਹੈ, ਚੌਰ ਬਰਦਾਰ ਨਾਲ ਹੁੰਦਾ ਹੈ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਮਰਿਆਦਾ ਹੈ, ਇਹ ਮਰਿਆਦਾ ਅਨੁਸਾਰ ਕੰਮ ਹੁੰਦਾ ਹੈ ਕ੍ਰਿਸ਼ਨ। ਸੋ ਉਸ ਮੌਕੇ ਦੇ ਉੱਤੇ ਜਦੋਂ ਇੱਕ ਦੂਜੇ ਦੀ ਜਾਨ ਦੀ ਪਈ ਹੋਏਗੀ, ਉਸ ਵੇਲੇ ਇਸ ਜਗ੍ਹਾ ਤੇ ਕੌਣ ਆਏਗਾ? ਇਸੇ ਕਰਕੇ ਹੀ, ਕਿਉਂਕਿ ਫੈਂਸਿੰਗ ਬਿਲਕੁਲ ਨੇੜੇ ਹੈ, ਬਿਲਕੁਲ ਇਹ BSF ਦਾ, ਬਿਲਕੁਲ ਪਾਕਿਸਤਾਨ ਦਾ ਏਰੀਆ ਹੈ। ਸੋ ਇਸੇ ਕਰਕੇ ਹੀ ਜਿਹੜਾ ਹੈ ਤੁਸੀਂ ਦੇਖੋ ਕਿ ਅੱਜ ਇਹ ਉਪਰਾਲਾ ਜਿਹੜਾ ਸ਼੍ਰੋਮਣੀ ਕਮੇਟੀ ਵੱਲੋਂ ਕੀਤਾ ਗਿਆ ਹੈ, ਤਾਂ ਜਿਹੜੀ ਬੱਸ ਹੈ ਉਸ ਨੂੰ ਹੌਲੀ ਹੌਲੀ ਜਿਹੜਾ ਹੈ ਇੱਥੋਂ ਲੈ ਕੇ ਜਾਇਆ ਜਾ ਰਿਹਾ ਹੈ। ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇਹ ਅੰਮ੍ਰਿਤਸਰ ਤੋਂ ਬਾਅਦ ਨੌਸ਼ਹਿਰੇ ਢਾਲੇ ਤੋਂ ਲਗਾ ਕੇ ਗੁਰੂ ਮਹਾਰਾਜ ਜੀ ਦੇ ਸਰੂਪ ਜਿਹੜੇ ਹੈ ਉਹ ਭੇਜੇ ਜਾ ਰਹੇ ਨੇ ਜੀ।
ਬਿਲਕੁਲ ਬਿਲਕੁਲ ਪਰਮ, ਤਸਵੀਰਾਂ ਦਿਖਾਉਂਦੇ ਰਹੋ ਤੁਸੀਂ। ਫਿਲਹਾਲ ਤੁਹਾਡਾ ਬਹੁਤ ਸ਼ੁਕਰੀਆ। ਗਰਾਊਂਡ ਜ਼ੀਰੋ ਤੋਂ ਪਰਮ ਲਗਾਤਾਰ ਬਣੇ ਹੋਏ ਸੀ। ਹੁਣ ਰੁਖ ਕਰਾਂਗੇ ਵਾਰ ਸੁਪਰਫਾਸਟ ਦਾ।